ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਮਿਲ ਸਕੇ ਤੁਹਾਨੂੰ। ਤੁਸੀਂ ਸੋਹਣੇ ਸੋਹਣੇ ਸੂਟ ਸਭ ਤੋਂ ਪਹਿਲਾਂ ਵੇਖ ਸਕੋ। ਬਹੁਤ ਹੀ ਸੋਹਣੇ ਸੂਟ ਰੈਡੀ ਕੀਤੇ ਨੇ, ਕਾਫੀ ਡਿਜ਼ਾਈਨ ਰੈਡੀ ਕੀਤੇ ਨੇ ਆਪਾਂ ਨੇ ਪਸ਼ਮੀਨੇ ਤੇ। ਬਹੁਤ ਸੋਹਣਾ ਫੈਬਰਿਕ ਹੈ, ਇੱਕ ਟੈਕਸ ਦਾ ਪਸ਼ਮੀਨਾ ਆਪਾਂ ਨੇ, ਇਹਦੇ ਤੇ ਕੋਈ ਬੂਰ ਵਗੈਰਾ ਨਹੀਂ ਆਂਦਾ ਹੈਗਾ। ਬਹੁਤ ਸੋਹਣਾ ਕੁਆਲਿਟੀ ਦਾ ਪਸ਼ਮੀਨਾ ਹੈਗਾ। ਤੁਸੀਂ ਦੇਖ ਸਕਦੇ ਹੋ ਕਾਫੀ ਡਿਜ਼ਾਈਨ ਇਹਦੇ 'ਚ ਰੈਡੀ ਹੋਏ ਨੇ। ਆਪਾਂ ਤੁਹਾਨੂੰ ਸਾਰੇ ਪੀਸ ਓਪਨ ਕਰਕੇ ਦਿਖਾਵਾਂਗੇ। ਪਹਿਲਾਂ ਆਪਾਂ ਇਹਦੇ 'ਚ ਇੱਕ ਸੂਟ ਇਹਦੇ 'ਚ ਸਿਲਾਈ ਕਰਕੇ ਵੀ ਭੇਜ ਰਹੇ ਹਾਂ, ਤੁਹਾਨੂੰ ਦਿਖਾਉਂਦੇ। ਇਹ ਵਾਲਾ ਡਿਜ਼ਾਈਨ ਰੈਡੀ ਕੀਤਾ ਆਪਾਂ ਨੇ। ਇਸ ਤਰ੍ਹਾਂ ਇਹਦੇ ਬਾਟਮ ਤੇ ਫਲਾਵਰ ਬਣੇ ਹੋਏ ਨੇ, ਇਹਦੇ ਬੈਕ ਤੇ ਵੀ ਇਸ ਤਰ੍ਹਾਂ ਕਲੀਆਂ ਬਣੀਆਂ ਹੋਈਆਂ ਨੇਗੀਆਂ ਤੇ ਫਰੰਟ ਤੇ ਵੀ, ਬਾਜੂ ਤੇ ਵੀ ਇਸ ਤਰ੍ਹਾਂ ਸੇਮ ਫਲਾਵਰ ਬਣੇ ਹੋਏ ਨੇਗੇ। ਤੁਸੀਂ ਦੇਖ ਸਕਦੇ ਹੋ ਮਾਡਲ ਨੇ ਵੇਅਰ ਕੀਤਾ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਹਾਂ ਸੂਟ। ਆਪਾਂ ਨੂੰ ਭੈਣ ਨੇ ਆਰਡਰ ਦਿੱਤਾ ਸੀਗਾ, ਉਹਨਾਂ ਨੇ ਆਪਾਂ ਕੋਲੋਂ ਸੂਟ ਸਟਿਚਿੰਗ ਕਰਵਾਇਆ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਸਾਰੇ ਫਰੰਟ ਇਸ ਤਰ੍ਹਾਂ ਕਲੀਆਂ ਬਣੀਆਂ ਹੋਈਆਂ ਨੇ ਉੱਪਰ ਤੱਕ। ਇਸ ਤਰ੍ਹਾਂ ਇਹਦੇ ਸਲੀਵਸ ਤੇ ਫਲਾਵਰ ਬਣੇ ਹੋਏ ਨੇ। ਬਹੁਤ ਸੋਹਣਾ ਡਿਜ਼ਾਈਨ ਬਣਿਆ। ਇਸ ਤਰ੍ਹਾਂ ਇਹਦੇ ਬੈਕ ਤੇ ਵੀ ਸੇਮ ਕਲੀਆਂ ਬਣੀਆਂ ਹੋਈਆਂ ਨੇ। ਇਹਦੀ ਬਾਟਮ ਹੈ, ਬਾਟਮ ਤੇ ਇਸ ਤਰ੍ਹਾਂ ਆਪਾਂ ਬਾਟਮ ਸਟ੍ਰੇਟ ਰੱਖੀ ਇਹਦੀ, ਬੁਕਰਮ ਲਾ ਕੇ ਇਸ ਤਰ੍ਹਾਂ ਇਹਦੀ ਬਾਟਮ ਇਸ ਤਰ੍ਹਾਂ ਵਰਕ ਹੋਈ ਹੋਈ ਹੈ। ਬਹੁਤ ਸੋਹਣਾ ਪੀਸ ਰੈਡੀ ਹੋਇਆ ਵੀ। ਇਹਦੇ ਚ ਆਪਾਂ ਨੇ ਇੱਕ ਸੇਮ ਹੀ ਕਲਰ ਰੈਡੀ ਕੀਤਾ ਹੋਇਆ ਇਹ ਵੀ। ਇਸ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ ਜਿਹੜਾ 1000 ਰੁਪਇਆ। ਦੇਖ ਸਕਦੇ ਹੋ ਸੇਮ ਹੀ ਇਸ ਤਰ੍ਹਾਂ ਇਹ ਵੀ ਸੂਟ ਉਸੇ ਕਲਰ 'ਚ ਹੀ ਰੈਡੀ ਹੋਇਆ ਹੋਇਆ। ਇਹ ਵਾਲੇ ਇਹਦਾ ਬਾਟਮ ਤੇ ਵਰਕ ਆ ਜੂ ਇਸ ਤਰ੍ਹਾਂ, ਉਹ ਵਾਲਾ ਇਹਦੇ ਵਰਕ ਸਲੀਵਸ ਤੇ ਆ ਗਿਆ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਅਗਲਾ ਡਿਜ਼ਾਈਨ ਇਹ ਵੀ ਬਹੁਤ ਸੋਹਣਾ, ਬਹੁਤ ਹੀ ਸੂਟ ਆਪਾਂ ਨੇ ਇਹਦੇ ਆਰਡਰ ਕੀ ਭੇਜੇ ਨੇਗੇ, ਤੁਸੀਂ ਦੇਖ ਸਕਦੇ ਹੋ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇਹਦੇ ਕਾਲਰ ਤੇ ਫਲਾਵਰ ਬਣੇ ਹੋਏ ਨੇਗੇ, ਇਸ ਤਰ੍ਹਾਂ ਦਾ ਵਰਕ ਇਹਦਾ। ਇਹਦਾ ਆਪਾਂ ਨੇ ਵੀ ਨੈਕ ਦਾ ਗਲਾ ਰੈਡੀ ਕੀਤਾ ਇਸ ਤਰ੍ਹਾਂ ਇਹਦਾ। ਇਹ ਵਾਲਾ ਵਰਕ ਇਹਦੇ ਸਲੀਵਸ ਤੇ ਰਹੂਗਾ।
ਬਹੁਤ ਸੋਹਣੇ ਸਲੀਵਸ ਰੈਡੀ ਹੋਏ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋ। ਸੂਟ ਦੀ ਫਾਈਨਲ ਲੁੱਕ ਦੇਖ ਸਕਦੇ ਹੋ, ਬਹੁਤ ਸੋਹਣੀ ਹੈ। ਇਹਦੀ ਬਾਟਮ ਆਪਾਂ ਨੇ ਪਲੇਨ ਰੱਖੀ ਹੈ, ਬਾਟਮ ਇਹਦੀ ਵੀ ਆਪਾਂ ਨੇ ਸਟ੍ਰੇਟ ਰੱਖੀ ਹੈ, ਪਰ ਇਹਦੇ ਬਾਟਮ ਤੇ ਵਰਕ ਨਹੀਂ ਹੈਗਾ। ਬਹੁਤ ਸੋਹਣਾ ਪੀਸ ਬਣਿਆ ਹੈਗਾ। ਜਿਹੜੇ ਇਹ ਵਾਲੇ ਸੂਟ ਦਾ ਪ੍ਰਾਈਸ ਹੈ, ਇਹਦਾ 900 ਰੁਪਏ ਪ੍ਰਾਈਸ ਹੈ। ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਚਨੂਨ ਦਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਦੁਪੱਟੇ ਤੇ ਆਪਾਂ ਨੇ ਲੈਸ ਲਾ ਕੇ ਫਿਨਿਸ਼ਿੰਗ ਕੀਤੀ ਹੈ। ਇਹਦੇ ਦੁਪੱਟੇ ਤੇ ਆਪਾਂ ਇਸ ਤਰ੍ਹਾਂ ਦੀ ਲੈਸ ਲਾਈ ਹੈ, ਬਹੁਤ ਸੋਹਣੀ ਮੋਤੀਆਂ ਵਾਲੀ ਲੈਸ ਹੈ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਆਪਾਂ ਸੂਟ ਦਾ ਪ੍ਰਾਈਸ ਦੱਸਿਆ ਸੀ, ਵਿਦਆਊਟ ਦੁਪੱਟਾ ਦੱਸਿਆ ਸੀਗਾ 900 ਰੁਪਏ। ਇਹਦੇ ਨਾਲ ਆਪਾਂ ਨੇ ਚਨੂਨ ਦਾ ਦੁਪੱਟਾ ਰੈਡੀ ਕੀਤਾ ਹੈਗਾ। ਤੁਸੀਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਅਗਲਾ ਇਹ ਵੀ ਪਸ਼ਮੀਨੇ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਇਸ ਤਰ੍ਹਾਂ ਇਹਦੇ ਗਲੇ ਤੇ ਕੰਮ ਹੋਇਆ ਹੋਇਆ, ਨੈਕ ਤੇ ਦੇਖ ਸਕਦੇ ਹੋ। ਇਹਦੇ ਫਰੰਟ ਤੇ ਵਰਕ ਬਣਿਆ ਹੋਇਆ, ਇਹਦੇ ਸਲੀਵਸ ਤੇ ਵੀ ਵਰਕ ਹੈ ਇਸ ਤਰ੍ਹਾਂ। ਇਹ ਵਾਲਾ ਵਰਕ ਇਹਦੇ ਸਲੀਵਸ ਤੇ ਰੈਡੀ ਹੋਇਆ ਹੋਇਆ। ਇਹਦੇ ਚ ਆਪਾਂ ਦੋ ਕਲਰ ਰੈਡੀ ਕੀਤੇ ਨੇਗੇ। ਅਗਲਾ ਕਲਰ ਇਹਦੇ ਚ ਇਹ ਵਾਲਾ ਕਲਰ ਹੈ। ਇਸ ਸੂਟ ਦਾ ਵੀ ਪ੍ਰਾਈਸ 1000 ਰੁਪਏ ਹੈ। ਬਹੁਤ ਹੀ ਸੋਹਣਾ ਵਰਕ ਹੈਗਾ। ਇਹਦੇ ਵੀ ਸੇਮ ਇਸ ਤਰ੍ਹਾਂ ਸਲੀਵਸ ਨੇਗੇ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ। ਅਗਲਾ ਡਿਜ਼ਾਈਨ ਆਪਾਂ ਨੇ ਇਹਦੇ ਤੇ ਇਹ ਵਾਲਾ ਰੈਡੀ ਕੀਤਾ। ਤੁਸੀਂ ਆਪਣੀ ਮਦਰ ਲਈ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਡਿਜ਼ਾਈਨ ਹੈ, ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇਹਦੇ ਸਲੀਵਸ ਤੇ ਵੀ ਵਰਕ ਹੋਇਆ ਹੈਗਾ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਅਗਲਾ ਡਿਜ਼ਾਈਨ ਆਪਣਾ ਇਹ ਵਾਲਾ ਹੈ। ਇਹ ਆਪਾਂ ਨੇ ਨਿਊ ਡਿਜ਼ਾਈਨ ਰੈਡੀ ਕੀਤਾ, ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੇ ਵੀ ਇਸ ਤਰ੍ਹਾਂ ਸੇਮ ਸਲੀਵਸ ਤੇ ਵਰਕ ਹੋਊਗਾ। ਇਹ ਵਾਲਾ ਇਹਦੇ ਸਲੀਵਸ ਤੇ ਵਰਕ ਹੈ ਇਸ ਤਰ੍ਹਾਂ। ਪਹਿਲਾਂ ਆਪਾਂ ਇਹਦੇ 'ਚ ਇਹ ਵਾਲਾ ਡਿਜ਼ਾਈਨ ਰੈਡੀ ਕਰ ਰਹੇ ਸੀਗੇ। ਇਹ ਵੀ ਆਪਣਾ ਬਹੁਤ ਸਾਰੇ ਆਰਡਰ ਜਾ ਰਹੇ ਨੇਗੇ। ਹੁਣ ਆਪਾਂ ਨੇ ਇਹਦੇ 'ਚ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ। ਆਪਣੇ ਕੋਲ ਹਰ ਤਰ੍ਹਾਂ ਦਾ ਡਿਜ਼ਾਈਨ ਨੇਗੇ, ਤੁਸੀਂ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਇਹ ਮਹਿਰੂਨ ਕਲਰ ਤੇ ਡਿਜ਼ਾਈਨ ਰੈਡੀ ਕੀਤਾ ਆਪਾਂ ਨੇ। ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। Thank you.